ਹੁਣ ਅੱਗੇ ਸ਼ੁਰੂ ਕਰਦੇ ਹਾਂ। ਕਛਹਿਰਾ। ਪਹਿਲੇ ਜ਼ਮਾਨੇ ਵਿੱਚ ਸਭ ਸੂਰਮੇ ਕਛਹਿਰਾ ਪਾਉਂਦੇ ਸਨ ਕਿ ਸ੍ਰੀ ਰਾਮਚੰਦਰ ਜੀ ਆਦਿਕ ਅਵਤਾਰਾਂ ਨੇ ਵੀ ਕਛਹਿਰਾ ਪਹਿਨਿਆ ਅਤੇ ਹਨੂਮਾਨ, ਜਿਸ ਨੇ ਸ੍ਰੀ ਰਾਮਚੰਦਰ ਜੀ ਦੀ ਬੜੀ ਸੇਵਾ ਕੀਤੀ ਸੀ ਅਤੇ ਬੂਟੀ ਲਿਆ ਕੇ ਲਛਮਣ ਜੀ ਨੂੰ ਜਵਾਇਆ ਸੀ ਅਤੇ ਲੰਕਾ ਵਿੱਚ ਜਾ ਕੇ ਰਾਵਣ ਦਾ ਬਾਗ ਪੁੱਟਿਆ ਅਤੇ ਲੰਕਾ ਦਾ ਕਿਲ੍ਹਾ ਸਾੜਿਆ। ਇਹੋ ਜਿਹੀਆਂ ਸੇਵਾ ਕਰਨ ਕਰਕੇ ਸ੍ਰੀ ਰਾਮਚੰਦਰ ਜਦ ਉਸ ਪਰ ਪ੍ਰਸੰਨ ਹੋਏ ਤਾਂ ਉਸ ਨੂੰ ਵੀ ਕਛਹਿਰਾ ਬਖਸ਼ਿਆ, ਜੈਸਾ ਗੁਰਬਾਕ ਹੈ। ਧੀਲੇ ਲੰਕਾ ਗੜ੍ਹ ਉਪਾੜੀਲੇ ਰਾਵਣ। ਬਾਣ ਸਲ ਮਸਲ ਆਣ ਤੁਖੀਲੇ ਹਰੀ। ਕਰਮ ਕਰ ਕਛੌਟੀ ਮਫਟਿਸ ਰੀ। ਸੋ ਇਹ ਗੁਰ ਪ੍ਰਮਾਣ ਦੱਸਦਾ ਹੈ ਕਿ ਇਸ ਤਰ੍ਹਾਂ ਕਛਹਿਰਾ ਹਨੂਮਾਨ ਨੂੰ ਪ੍ਰਾਪਤ ਹੋਇਆ ਹੈ। ਆਦਿਕ ਸੂਰਮਿਆਂ ਨੇ ਵੀ ਕਛਹਿਰਾ ਪਹਿਨਿਆ। ਇਸੀ ਵਾਸਤੇ ਸੂਰਬੀਰਾਂ ਦਾ ਪਹਿਰਾਵਾ ਗੁਰੂ ਜੀ ਨੇ ਸਿੱਖਾਂ ਨੂੰ ਪਹਿਨਾਇਆ। ਨਾਲੇ ਇਸ ਕਛਹਿਰੇ ਦਾ ਸੁੱਖ ਵੱਡਾ ਹੈ, ਪੜਦਾ ਬਹੁਤ ਹੈ। ਹਰ ਇੱਕ ਕੰਮ ਇਸ ਦੇ ਪਹਿਨਣ ਕਰਕੇ ਸੌਖਾ ਕਰ ਲਈਦਾ ਹੈ ਅਤੇ ਭੱਜਣ ਲੱਗਿਆਂ ਧੋਤੀ ਬਾਕਰ ਅੜਦਾ ਵੀ ਨਹੀਂ ਅਤੇ ਇਸ ਵਾਸਤੇ ਹਰ ਇੱਕ ਪ੍ਰਾਣੀ ਨੂੰ ਕਛਹਿਰਾ ਪਾਉਣਾ ਯੋਗ ਹੈ। ਕਿਰਪਾਨ। ਕਿਰਪਾਨ ਨਾਮ ਤਲਵਾਰ ਦਾ ਹੈ ਅਤੇ ਇਸ ਦਾ ਨਾਮ ਪਹਿਲੋਂ ਖੜਗ ਕਰ ਕੇ ਗ੍ਰੰਥ ਵਿੱਚ ਲਿਖਿਆ ਹੈ ਅਤੇ ਇਹ ਸਿੱਖਾਂ ਦਾ ਪੰਜਵਾਂ ਕਕਾਰ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਗੁਰਸਿੱਖਾਂ ਨੂੰ ਹਰ ਚਾਰ ਕੱਕੇ ਬਖਸ਼ੇ ਤਾਂ ਪੰਜਵਾਂ ਕੱਕਾ ਕਿਰਪਾਨ ਬਖਸ਼ੀ, ਕਿਉਂਕਿ ਸਾਹਿਬਾਂ ਨੇ ਸ਼ਸਤਰਾਂ ਨੂੰ ਬੜਾ ਆਦਰ ਸਨਮਾਨ ਦਿੱਤਾ ਹੈ ਅਤੇ ਸ੍ਰੀ ਬਚਿੱਤਰ ਨਾਟਕ ਆਦਿਕ ਵਿੱਚ ਦੋਹਰਾ ਲਿਖਿਆ ਹੈ, ਜਥਾ: ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਇਹ ਤੁਮ ਮੈਂ ਕਰੋ ਸਹਾਇ। ਇਸ ਜਗ੍ਹਾ ਪਹਿਲੇ ਹੀ ਖੜਗ ਨੂੰ ਨਮਸਕਾਰ ਕੀਤੀ ਹੈ। ਵਿਦਵਾਨਾਂ ਨੇ ਇਸ ਖੜਗ ਪਦ ਦਾ ਅਰਥ ਇਸ ਜਗ੍ਹਾ ਵਾਹਿਗੁਰੂ ਕੀਤਾ ਹੈ, ਜੈਸਾ ਰਹਿਰਾਸ ਵਿੱਚ ਵੀ ਆਉਂਦਾ ਹੈ, ਜਥਾ: ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ।
ਵਾਹਿਗੁਰੂ ਨਿਰੰਕਾਰ ਹੀ ਆਪ ਖੜਗ ਰੂਪ ਹੈ। ਸਰਬ ਲੋਹ ਤੇ ਮਹਾਲੋਹ ਆਦਿਕ ਨਾਮ ਵਾਹਿਗੁਰੂ ਦੇ ਹੀ ਗੁਰੂ ਜੀ ਨੇ ਉਚਾਰਨ ਕੀਤੇ ਹਨ, ਜੈਸੇ ਮਹਾਲੋਹ ਮੈਂ ਕਿੰਕਰ ਥਾਰੋ, ਸਰਬ ਲੋਹ ਜੀ ਦਾ ਸਦਾ ਰੱਛਿਆ ਹਮਨੇ, ਸਦਾ ਰੱਛਿਆ ਹਮਨੇ। ਸੋ ਜੈਸੇ ਕਿਸੇ ਪੁਰਸ਼ ਦੀ ਸ਼ਕਤੀ ਦਾ ਰੂਪ ਪੁਰਖ ਤੋਂ ਬਾਹਰ ਨਹੀਂ ਹੈ, ਕਿਉਂਕਿ ਸ਼ਕਤੀ ਦਾ ਕਰਤਾ ਆਪ ਹੈ, ਜ਼ੋਰ ਜ਼ੋਰ ਵਾਲੇ ਦਾ ਹੈ। ਜੈਸੇ ਸੂਰਜ ਦੀਆਂ ਕਿਰਨਾਂ ਸੂਰਜ ਤੋਂ ਵੱਖਰੀਆਂ ਨਹੀਂ ਹਨ, ਭਾਵੇਂ ਵੇਖਣ ਵਿੱਚ ਵੱਖ ਵੀ ਨਜ਼ਰ ਆਉਂਦੀਆਂ ਹਨ, ਤੈਸੇ ਹੀ ਪਰਮਾਤਮਾ ਦੀ ਸ਼ਕਤੀ ਪਰਮਾਤਮਾ ਤੋਂ ਭਿੰਨ ਨਹੀਂ ਹੈ। ਸੋ ਪਰਮਾਤਮਾ ਜਦ ਦੁਸ਼ਟ ਪੁਰਸ਼ਾਂ ਦੇ ਅੱਤਿਆਚਾਰ ਨੂੰ ਵੇਖਦਾ ਹੈ ਤਾਂ ਸਰਗੁਣ ਸਰੂਪ, ਇਹ ਸਰਗੁਣ ਸਰੂਪ ਗੁਰਬਾਣੀ ਵਿੱਚ ਦੋ ਤਰ੍ਹਾਂ ਦਾ ਲਿਖਿਆ ਹੈ। ਜੈਸੇ ਜਾਪ ਸਾਹਿਬ ਵਿੱਚ ਆਉਂਦਾ ਹੈ, ਨਮੋ ਕਲਹੇ ਕਲਹੇ ਕਰਤਾ ਨਮੋ ਸਾਤ ਰੂਪੇ। ਇਹ ਇੱਕ ਗੁੱਸੇ ਸਹਿਤ ਮਹਾ ਅਗਨ ਦੜਨ ਡਰਾਉਣਾ ਰੂਪ ਧਾਰ ਕੇ ਦੁਸ਼ਟਾਂ ਨੂੰ ਦੰਡ ਦਿੰਦਾ ਹੈ ਤੇ ਇੱਕ ਸ਼ਾਂਤ ਰੂਪ ਭਗਤਾਂ ਨੂੰ ਦਰਸ਼ ਦਿਖਾਲਦਾ ਹੈ। ਦੁਸ਼ਟਾਂ ਨੂੰ ਦੰਡ ਦੇਣ ਲਈ ਆਪਣੀ ਸ਼ਕਤੀ ਰੂਪ ਤਲਵਾਰ ਪਕੜਦਾ ਹੈ। ਸੋ ਇਹ ਤਲਵਾਰ ਵਾਹਿਗੁਰੂ ਨੇ ਆਪਣੀ ਸ਼ਕਤੀ ਦੁਨੀਆ ਵਿੱਚ ਪੈਦਾ ਕੀਤੀ ਹੈ। ਇਸ ਦੀ ਉਪਮਾ ਵਿੱਚ ਬਚਿੱਤਰ ਨਾਟਕ ਦਾ ਅਗਲਾ ਛੰਦ ਸਾਹਿਬ ਉਚਾਰਨ ਕਰਦੇ ਹਨ। ਤ੍ਰਿਭੰਗੀ ਛੰਦ। ਖਗ ਖੰਡਾ ਬਹਿਰੰਡ ਖਲਗਲ ਦਰ ਖੰਡਨ ਅਤ ਰਣ ਮੰਡਨ ਬਰ ਮੰਡਨ ਭੁਜ ਦੰਡ ਅਖੰਡਨ ਤੇਜ ਪ੍ਰਚੰਡਨ ਜੋਤ ਮੰਡਨ ਭਾਨ ਪ੍ਰਭੰਜਨ। ਸੁਖ ਸੰਤਾ ਕਰਨ ਦੁਰਮਤ ਦਰਨਨ ਕਿਲਬਿਖ ਹਰਨਨ ਅਸੀਸ ਸਰਨਨ। ਜੈ ਜੈ ਜਗਤ ਕਰਨ ਸ੍ਰਿਸ਼ਟ ਉਬਾਰਨ ਮਮ ਪ੍ਰਿਤਪਾਰਨ ਜੈ ਤੇਗਨ। ਇਤਿਆਦਿਕ ਪਰਮਾਤਮਾ ਦੀ ਸਿਫਤ ਕਰਦਿਆਂ ਹੋਇਆਂ ਉਸ ਸ਼ਕਤੀ ਰੂਪ ਤਲਵਾਰ ਦੀ ਉਪਮਾ ਕੀਤੀ ਹੈ, ਜੈਸੇ ਕਿ ਸ਼ਾਸਤਰ ਨਾਮ ਮਾਲਾ ਵਿੱਚ ਲਿਖਿਆ ਹੈ। ਦੋਹਰਾ। ਇਸੀ ਕਿਰਪਾਨ ਖੰਡੋ ਖੜਗ ਤੇਗ ਤੁਪਕ ਤਬਰ ਔਰ ਤੀਰ, ਸੈਫਰ ਸੋਹੀ ਸਹਿਬੀ ਇਹ ਹਮਰੇ ਪੀਰ। ਗੁਰੂ ਜੀ ਨੇ ਸ਼ਾਸਤਰਾਂ ਦੀ ਵਡਿਆਈ ਕਰਦਿਆਂ ਹੋਇਆਂ ਇਹਨਾਂ ਨੂੰ ਹੀ ਗੁਰੂ ਦੱਸਿਆ ਹੈ, ਕਿਉਂਕਿ ਕਿਰਪਾ ਤਾਂ ਜਿੱਥੇ ਕਿਤੇ ਅਕਾਲ ਪੁਰਖ ਦੀ ਹੁੰਦੀ ਹੈ, ਪਰ ਵਾਹਿਗੁਰੂ ਵੀ ਕਿਸੇ ਕਾਰਨ ਨੂੰ ਰਚ ਕੇ, ਅਰਥਾਤ ਕਿਸੇ ਚੀਜ਼ ਦੁਆਰਾ ਮਦਦ ਦਿੰਦਾ ਹੈ। ਜਦ ਕਿਸੇ ਸਮੇਂ ਕਿਸੇ ਆਦਮੀ 'ਤੇ ਕੋਈ ਔਕੜ ਬਣ ਜਾਵੇ ਤੇ ਉਸ ਵਕਤ ਜੇ ਸ਼ਸਤਰ ਕਿਰਪਾਨ ਦੇ ਕੋਲ ਹੋਵੇ ਤਾਂ ਪੂਰੀ ਮਦਦ ਦਿੰਦੀ ਹੈ ਤੇ ਰੱਖਿਆ ਕਰਦਾ ਹੈ। ਇਸ ਵਾਸਤੇ ਸ਼ਸਤਰ ਵਾਹਿਗੁਰੂ ਜੀ ਨੇ ਜੀਵ ਨੂੰ ਪੂਰਾ ਮਦਦਗਾਰ ਬਖਸ਼ਿਆ ਹੈ। ਇਸੀ ਵਾਸਤੇ ਛਤਰੀ ਕੌਮ ਮੁੱਢ ਤੋਂ ਹੀ ਸ਼ਸਤਰ ਦੀ ਪੂਜਾ ਕਰ ਰਹੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਹਰ ਤਰ੍ਹਾਂ ਕਰਕੇ ਪੂਰੇ ਛਤਰੀ ਬਣਾ ਦਿੱਤਾ ਤੇ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਕਰ ਦਿੱਤਾ। ਬਹੁਤ ਸਾਰੇ ਸ਼ਸਤਰ ਬਖਸ਼ੇ, ਪਰ ਕਿਰਪਾਨ ਨੂੰ ਸਦਾ ਅੰਗ ਸੰਗ ਰੱਖਣ ਦੀ ਆਗਿਆ ਦਿੱਤੀ, ਕਿਉਂਕਿ ਜੇ ਇਹ ਸਦਾ ਕੋਲ ਰਹੇਗੀ ਤਾਂ ਸਿੱਖ ਪੂਰਾ ਛਤਰੀ ਰਹਿਣਗੇ। ਦੂਸਰਾ, ਕਿਰਪਾਨ ਇਸ ਕਰਕੇ ਪਹਿਰਾਈ ਕਿ ਜਿਸ ਆਦਮੀ ਨੂੰ ਮੌਤ ਯਾਦ ਹੋਵੇ, ਉਹ ਪੁਰਸ਼ ਪਾਪਾਂ ਵਿੱਚ ਪਵਿੱਤਰਤਾ ਨਹੀਂ ਹੁੰਦਾ, ਸਦਾ ਹੀ ਮੰਦੇ ਕਰਮਾਂ ਤੋਂ ਬਚਿਆ ਰਹਿੰਦਾ ਹੈ। ਸੋ ਜਦ ਸਿੱਖਾਂ ਕੋਲ ਕਿਰਪਾਨ ਹੋਵੇ ਤਾਂ ਉਹਨਾਂ ਨੂੰ ਸਦਾ ਯਾਦ ਰਹਿੰਦਾ ਹੈ ਕਿ ਇਸ ਦੇਹੀ ਨੇ ਵੀ ਇੱਕ ਦਿਨ ਕਾਲ ਰੂਪ ਕਿਰਪਾਨ ਦੀ ਭੇਟਾ ਹੋ ਜਾਣਾ ਹੈ, ਤਾਂ ਕਿਉਂ ਨਾ ਇਸ ਅਨਿੱਤ ਦੇਹੀ ਨੂੰ ਪਰਉਪਕਾਰਾਂ ਦੇ ਸੇਵਾ ਵਿੱਚ ਲਾਈਏ। ਸੋ ਇਸ ਵਾਸਤੇ ਕਿਰਪਾਨ ਰੱਖਣੀ ਜ਼ਰੂਰੀ ਹੈ ਤੇ ਇਸ ਦੇ ਵਾਸਤੇ ਧਾਰਨ ਕਰਨ ਬੇਅੰਤ ਗੁਣ ਹਨ। ਇਸ ਵਾਸਤੇ ਗੁਰੂ ਜੀ ਨੇ ਪੰਜਵਾਂ ਕੱਕਾ ਸਿੱਖ ਨੂੰ ਕਿਰਪਾਨ ਬਖਸ਼ੀ ਹੈ ਤੇ ਸਦਾ ਹੀ ਹਰ ਇੱਕ ਸਿੱਖ ਨੂੰ ਅੰਗ ਸੰਗ ਰੱਖਣੀ ਯੋਗ ਹੈ। ਸੋ ਇਹ ਪੰਜ ਕੱਕੇ ਰੱਖਣੇ ਸਿੰਘ ਦਾ ਧਰਮ ਹੈ। ਜੈਸੇ ਸਿਪਾਹੀ ਨੂੰ ਵਰਦੀ ਤੋਂ ਬਿਨਾਂ ਕੋਈ ਸਿਆਣ ਨਹੀਂ ਸਕਦਾ, ਤੈਸੇ ਹੀ ਗੁਰੂ ਜੀ ਦੀ ਸਿੱਖਿਆ ਨੂੰ ਵਰਦੀ ਤੋਂ ਬਿਨਾਂ ਥਾਉ ਨਹੀਂ ਮਿਲਦਾ, ਜੈਸੇ ਰਹਿਤਨਾਮੇ ਵਿੱਚ ਲਿਖਿਆ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸ ਕਾ ਚੇਰਾ। ਪੰਜਾਂ ਕੱਕਿਆਂ ਤੋਂ ਸਿੱਖਿਆ ਦਾ ਸੰਖੇਪ ਭਾਵ। ਸੋ ਪੰਜਾਂ ਕੱਕਿਆਂ ਦੀ ਰਹਿਤ ਰੱਖਣੀ ਜ਼ਰੂਰੀ ਹੈ। ਕੇਸ, ਕੇਸ ਕਰਕੇ ਪਰਮੇਸ਼ਰ ਦੀ ਕੁਦਰਤੀ ਕਾਨੂੰਨਾਂ ਦੀ ਉਲੰਘਣਾ ਨਹੀਂ ਹੁੰਦੀ ਤੇ ਉਸ ਦੀ ਰਜਾਈ ਪਰ ਚੱਲਣਾ ਹੀ ਸਿੱਖਿਆ ਮਿਲਦੀ ਹੈ ਤੇ ਸੁਹੱਪਣ ਦੁਆਰਾ ਰੱਬੀ ਨੂਰ ਦੀ ਪ੍ਰਾਪਤੀ ਹੁੰਦੀ ਹੈ। ਕੰਘਾ, ਕੰਘਾ ਕੇਸਾਂ ਦੀ ਸਫਾਈ ਕਰਦਾ ਹੈ ਤੇ ਸਾਨੂੰ ਸਿੱਖਿਆ ਦਿੰਦਾ ਹੈ ਕਿ ਜੈਸੇ ਕੰਘਾ ਵਗਣ ਕਰਕੇ ਕੇਸ ਸਾਫ਼ ਹੋ ਜਾਂਦੇ ਹਨ, ਤੈਸੇ ਹੀ ਤੁਸੀਂ ਆਪਣੇ ਮਨ ਵਿੱਚ ਵਿਚਾਰ ਰੂਪੀ ਕੰਘਾ ਫੇਰ ਕੇ ਮਨ ਨੂੰ ਸਾਫ਼ ਕਰੋ ਤੇ ਸੁੱਖ ਸ਼ੁੱਧ ਕਰੋ। ਕੜਾ। ਕੜੇ ਤੋਂ ਸਿੱਖਿਆ ਮਿਲਦੀ ਹੈ, ਜੈਸੇ ਕੜਾ ਹਰ ਵਕਤ ਬਾਹਾਂ ਦੇ ਨਾਲ ਕੜਿਆ ਰਹਿੰਦਾ ਹੈ, ਤੈਸੇ ਤੁਸੀਂ ਵੀ ਮਨ ਨੂੰ ਫੜ ਕੇ ਰੱਖੋ, ਭਾਵ ਕਿ ਮਨ ਨੂੰ ਜਿੱਤ ਲਵੋ। ਮਨ ਜੀਤੇ ਜਗ ਜੀਤ, ਐਸਾ ਕਰਨ ਨਾਲ ਜੱਗ ਨੂੰ ਜਿੱਤ ਲਈਦਾ ਹੈ। ਕਛਹਿਰਾ। ਕਛਹਿਰੇ ਤੋਂ ਸਿੱਖਿਆ ਮਿਲਦੀ ਹੈ ਕਿ ਜੈਸੇ ਹਨੂਮਾਨ ਤੇ ਹੋਰ ਬੇਅੰਤ ਗੁਰਸਿੱਖਾਂ ਨੇ ਕਛਹਿਰਾ ਪਹਿਨਿਆ ਤੇ ਜਤ ਸਤ ਰੱਖਿਆ ਹੈ, ਤੈਸੇ ਤੁਸੀਂ ਵੀ ਜਤ ਸਤ ਨੂੰ ਕਾਇਮ ਰੱਖੋ। ਏਕਾ ਨਾਰੀ ਸਦਾ ਜਤੀ, ਪਰ ਨਾਰੀ ਧੀ ਭੈਣ ਬਖਾਣੇ। ਸੋ ਭਾਈ ਗੁਰਦਾਸ ਜੀ ਦੀ ਤੁਕ ਅਨੁਸਾਰ ਜਤੀ ਰਹੋ। ਕਿਰਪਾਨ। ਕਿਰਪਾਨ ਜੋ ਕਿ ਅਕਾਲ ਪੁਰਖ ਦੀ ਸ਼ਕਤੀ ਦਾ ਰੂਪ ਹੈ ਤੇ ਹਰ ਵਕਤ ਸਿੱਖਿਆ ਦਿੰਦੀ ਹੈ ਕਿ ਦੁਨੀਆ ਦੇ ਸਭ ਲੋਕਾਂ ਮੇਰੇ ਇਸ ਘਾਟ ਤੋਂ ਪਾਰ ਹੋ ਗਏ ਹਨ, ਸੋ ਤੂੰ ਵੀ ਕਾਲ ਨੂੰ ਸਦਾ ਯਾਦ ਰੱਖ। ਇਤਿਆਦਿਕ ਸਿੱਖਿਆ ਪੰਜਾਂ ਕੱਕਿਆਂ ਤੋਂ ਮਿਲਦੀ ਹੈ। ਇਸੇ ਤਰ੍ਹਾਂ ਹੋਰ ਵੀ ਸਿੱਖਿਆ ਜਿਹੜੀਆਂ ਕਿ ਅੰਮ੍ਰਿਤ ਛਕਣ ਵੇਲੇ ਦੱਸੀਆਂ ਜਾਂਦੀਆਂ ਹਨ, ਧਾਰਨ ਕਰਨੀਆਂ ਜ਼ਰੂਰੀ ਹਨ। ਸਿਧਾਂਤ। ਉੱਪਰ ਲਿਖੇ ਨਿਯਮਾਂ ਅਨੁਸਾਰ ਚੱਲਣ ਕਰਕੇ ਤੇ ਸਦਾ ਆਪਣੀ ਬਿਰਤੀ ਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਲਾਉਣ ਕਰਕੇ ਇਹ ਜੀਵ ਖਾਲਸਾ ਕਹਾ ਸਕਦਾ ਹੈ। ਇਹੋ ਜਿਹੇ ਖਾਲਸੇ ਨੂੰ ਹੀ ਗੁਰੂ ਆਪਣਾ ਰੂਪ ਦੱਸਦਾ ਹੈ। ਜਥਾ ਗੁਰਬਾਣੀ। ਗੁਰਸਿੱਖ ਸਿੱਖ ਗੁਰ ਹੈ ਏਕੋ, ਗੁਰ ਉਪਦੇਸ਼ ਚਲਾਏ। ਰਾਮ ਨਾਮ ਮੰਤ ਹਿਰਦੇ ਦੇਵੇ, ਨਾਨਕ ਮਿਲਣ ਸੁਭਾਏ। ਹਰ ਹਰ ਜਨ ਦੁਇ ਏਕ ਹੈ, ਬੈ ਵਿਚਾਰ ਕੁਛ ਨਾਹੀ। ਜਲ ਤੇ ਉਪਜਿਓ ਤਰੰਗ ਜਿਉ, ਜਲ ਹੀ ਵਿਖੇ ਸਮਾਏ। ਸੋ ਹਰ ਇੱਕ ਸਿੱਖ ਨੂੰ ਚਾਹੀਦਾ ਹੈ ਕਿ ਖਾਲਸਾ ਬਣ ਕੇ ਵਾਹਿਗੁਰੂ ਦੇ ਚਰਨਾਂ ਨਾਲ ਅਭੇਦ ਹੁੰਦਾ ਹੋਇਆ ਵਿੱਚੇ ਲੀਨ ਹੋ ਜਾਵੇ। ਕਵਿਤਾ। ਜਿਹੜੇ ਹਰ ਧਿਆਵੇ ਸਦਾ ਪਾਵਦੇ ਨੇ ਪਰਮ ਗਤ, ਤਿੰਨਾ ਸਦ ਕੱਟੇ ਦੁੱਖ ਆਦਿ ਜਮ ਜਾਲਸਾ। ਦੂਸਰਾ ਨਾ ਦਿਲ ਵਿੱਚ ਲਿਆਵੇ ਹਰੀ ਨਾਮ ਬਿਨ, ਰੱਖੇ ਗੁਰੂ ਚਰਨਾਂ ਦੀ ਮਨ ਸਦਾ ਲਾਲਸਾ। ਗੋਰ ਮੜੀ ਮੱਟ ਕਦੀ ਭੁੱਲ ਕੇ ਨਾ ਮੰਨਦੇ ਨੇ, ਰਹਿਤ ਗੁਰੂ ਧਾਰ ਮਨ ਹੋਵੇ ਖੁਸ਼ ਹਾਸਲਾ। ਕਰਦੇ ਭਗਤ ਹਰ ਸਦਾ ਉਪਕਾਰ ਦਿਲ, ਐਸਾ ਦਸ਼ਮੇਸ਼ ਜੀ ਬਣਾਇਓ ਪੰਥ ਖਾਲਸਾ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਆਪਣੇ ਚਰਨਾਂ ਦੇ ਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।